ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਪੂਰੀਆਂ ਚੰਗੀਆਂ ਸੇਲ ਵਾਲੀਆਂ ਨੁਕਰੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਘੱਲਾਂ ਵਾਲੇ ਚੇਤਕ ਦੀ ਬਛੇਰੀ ਆ ਤੇ ਦੂਜੀ ਆਹ 64 ਇੰਚ ਹਾਈਟ ਦੀ 7 ਮਹੀਨਿਆਂ ਦੀ ਗੱਭਣ ਘੋੜੀ ਆ, ਗੁੰਤਾਸ ਘੋੜੇ ਦੀ ਬੱਚੀ। ਸੋ ਬਛੇਰੀ ਆ ਦੋਸਤੋ ਜਿਹੜੀ ਆਹ, ਇਹ ਪਿਓ ਵਾਲੇ ਪਾਸਿਓਂ ਘੱਲਾਂ ਵਾਲੇ ਚੇਤਕ ਦੀ ਆ ਤੇ ਮਾਂ ਇਹਦੀ ਸਮੁੰਦਰ ਦੀ ਧੀ ਆ। ਸੋ ਬਿਲਕੁਲ ਸਾਫ ਸੁਥਰੀ ਬਛੇਰੀ ਆ। ਜਿਹੜੀਆਂ ਬਿੰਦੀਆਂ ਤੁਹਾਨੂੰ ਕੰਨਾਂ ਦੇ ਵਿੱਚ ਪੰਜ ਚਾਰ ਦਿਖਾਈ ਦਿੰਦੀਆਂ ਨੇ, ਇਹੀ ਆ ਇਹਦੇ ਸਪੌਟ, ਬਾਕੀ ਬਿਲਕੁਲ ਸਾਫ ਆ। ਸਪੌਟ ਛਿਪਕੇ ਤੋਂ ਬਾਕੀ ਬਾਡੀ ਦੇ ਉੱਤੇ ਰਹਿਤ ਆ ਦੋਸਤੋ। ਇਹ ਬਛੇਰੀ ਦੋ ਦੰਦ ਆ, ਦੋ ਦੰਦ ਬਛੇਰੀ ਆ ਉਮਰ ਦੇ ਵਿੱਚ ਤੇ ਕੱਦ ਪ੍ਰੋਪਰ ਮਿਣਤੀ ਵਾਲਾ 62.5 ਇੰਚ ਆ, ਜਿਹਦੀ ਮੈਂ ਖੁਦ ਆਪ ਤਸੱਲੀ ਕੀਤੀ ਵੀ ਇਸ ਚੀਜ਼ ਦੇ ਆਪਾਂ ਜ਼ਿੰਮੇਵਾਰ ਆ। ਜੇ ਤੁਸੀਂ ਹਾਈਟ ਜਾ ਕੇ ਮਿਣੋਗੇ ਨਾ, ਪ੍ਰੋਪਰ 62.5 ਇੰਚ ਹਾਈਟ ਨਿਕਲੂਗੀ। ਇਹ ਬਾਈ ਵਰਗਿਆਂ ਨੇ ਬਛੇਰੀ 27 28 ਦਿਨ ਪਹਿਲਾਂ ਪਦਮ ਤੋਂ ਮੇਟ ਕਰਾਈ ਵੀ ਆ। ਸੋ ਪਦਮ ਤੋਂ ਮੇਟ ਕਰਾਈ ਵੀ ਆ ਤੇ ਜੇ ਗੱਭਣ ਰਹਿ ਗਈ ਉਹ ਗੱਲਬਾਤ ਵੱਖਰੀ ਆ। ਪਹਿਲੀ ਵਾਰ ਮੇਟ ਹੋਈ ਵੀ ਆ ਬਛੇਰੀ ਤੇ ਜੇ ਕੋਈ 19 21 ਗੱਲਬਾਤ ਹੁੰਦੀ ਵੀ ਆ ਤਾਂ ਦੁਬਾਰੇ ਵੀ ਫਿਰ ਪਦਮ ਤੋਂ ਮੇਟ ਕਰਵਾ ਕੇ ਦੇ ਦੇਣਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਬਛੇਰੀ ਚੰਗੀਆਂ ਬਣਤਰਾਂ ਦੀ ਆ, ਹੱਡ ਗੋਡੇ ਦੀ ਖੁੱਲ੍ਹੀ ਆ, ਲੈਂਥ ਲੁੰਥ ਚੰਗੀ ਆ, ਨਵਾਂ ਹਾਣ ਆ, ਕੱਦ ਕਾਠ ਵੀ ਚੰਗਾ, ਬਲੱਡ ਲਾਈਨ ਖਾਨਦਾਨ ਵੀ ਬਹੁਤ ਵਧੀਆ ਗਾ। ਇਸ ਬਛੇਰੀ ਬਾਰੇ ਤੁਸੀਂ ਵਿਚਾਰ ਕਰ ਸਕਦੇ ਹੋ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਸੋ ਜਿਹੜੀ ਆ ਦੂਜੀ ਘੋੜੀ ਆ ਦੋਸਤੋ, ਗੁਣਤਾਸ ਘੋੜੇ ਦੀ ਬੱਚੀ, ਇਹਦੀ ਉਮਰ ਆ ਜਿਹੜੀ ਚਾਰ ਦੰਦ ਆ, ਇਹਦੀ ਉਮਰ ਵੀ ਲਵੀ ਹੋਈ ਆ, ਚਾਰ ਦੰਦ ਆ ਇਹ। ਤੇ ਕੱਦ ਦੋਸਤੋ ਇਹਦਾ ਪ੍ਰੋਪਰ 64 ਇੰਚ ਆ। ਇਹਦੀ ਹਾਈਟ ਦੀ ਵੀ ਪੂਰੀ ਜ਼ਿੰਮੇਵਾਰੀ ਆ, ਇਹ ਵੀ ਖੁਦ ਅਸੀਂ ਆਪ ਮਿਣੀ ਆ। ਇਹਦੀ 64 ਇੰਚ ਹਾਈਟ ਆ ਤੇ ਇਹ 7 ਮਹੀਨਿਆਂ ਦੀ ਗੱਭਣ ਆ ਸ਼ਹਿਜ਼ਾਦ ਕਾਕੀ ਤੋਂ। 7 ਮਹੀਨਿਆਂ ਦੀ ਗੱਭਣ ਸ਼ਹਿਜ਼ਾਦ ਕਾਕੀ ਤੋਂ, ਜਿਹੜਾ ਮਾਲੇ ਵਾਲਿਆਂ ਦੇ ਕੋਲੇ ਆ, ਜਾਦ ਵਰਗਿਆਂ ਦੇ ਕੋਲੇ, ਜਗਮੀਤ ਵਰਗਿਆਂ ਦੇ ਕੋਲੇ ਆ ਨਾ ਘੋੜਾ ਸ਼ਹਿਜ਼ਾਦ ਕਾਕੀ, ਦਲਸ਼ੇਰ ਕਾਕੀ ਦਾ ਬੱਚਾ, ਉਹ ਤੋਂ ਗੱਭਣ ਚੈੱਕ ਪਾਸ ਆ ਦੋਸਤੋ। ਸੋ ਘੋੜੀ ਇਹ ਵੀ ਬੜੀ ਨਰੋਈ ਆ, ਬਾਡੀ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ, ਅੰਗ ਪੈਰ ਬੜੇ ਸਾਫ ਸੁਥਰੇ ਆ ਇਹਦੇ। ਬਾਕੀ ਚਾਰ ਦੰਦ ਇਹਦੀ ਵੀ ਉਮਰ ਆ ਜਿਹੜੀ ਹਜੇ ਘੋੜੀ ਬਣ ਕੇ ਤਿਆਰ ਹੀ ਹੋਈ ਆ। ਹੋ ਸਕਦਾ ਮਾੜਾ ਮੋਟਾ ਕੱਦ ਕਾਠ ਇਹ ਇੰਚ ਅੱਧਾ ਇੰਚ ਖੰਡ ਹੋਰ ਵੀ ਕਰ ਸਕਦੀ ਆ, ਗੁੰਜਾਇਸ਼ ਮੈਨੂੰ ਇਹਦੇ 'ਚ ਲੱਗਦੀ ਆ ਉਮਰ ਦੇ ਹਿਸਾਬ ਨਾਲ। ਸੋ ਇਹ ਆਪ ਗੁੰਤਾਸ ਦੀ ਆ, ਜਿਹੜਾ ਸੇਖੋ ਫਾਰਮ ਵਾਲਿਆਂ ਦੇ ਕੋਲੇ ਹੁੰਦਾ ਸੀਗਾ ਤੇ ਤੁਸੀਂ ਸਾਰੇ ਜਾਣਦੇ ਹੋ, ਅਬੋਹਰ ਬਲੱਡ ਲਾਈਨ ਦਾ ਘੋੜਾ ਤੇ ਸ਼ਹਿਜ਼ਾਦ ਕਾਕੀ ਵੀ ਉੱਥੋਂ ਹੀ ਆਇਆ। ਉਸ ਟਾਈਮ ਘੋੜੀ ਇਹ ਉੱਥੋਂ ਹੀ ਗੱਭਣ ਹੋਈ ਵੀ ਆ, ਕਿਉਂਕਿ ਸੇਖੋ ਫਾਰਮ ਵਾਲਿਆਂ ਦੇ ਕੋਲੋਂ ਹੀ ਇਹ ਘੋੜੀ ਬਾਈ ਵਰਗਿਆਂ ਕੋਲੇ ਆਈ ਸੀ। ਸੋ ਦੋਨੇ ਜਾਨਵਰ ਬੜੇ ਟੌਪ ਦੇ ਆ। ਘੋੜੀ ਦੀ ਤੁਸੀਂ ਬਾਡੀ ਚੈੱਕ ਕਰੋ, ਬਾਹਲੀ ਜ਼ਿਆਦਾ ਖੁੱਲ੍ਹੀ ਆ, ਸ਼ੌਕੀਨ ਵੀ ਆ ਘੋੜੀ, ਬਰੀਡਿੰਗ ਵਾਲੀ ਬਹੁਤ ਜ਼ਿਆਦਾ ਚੰਗੀ ਆ।
ਸੋ ਇਹ ਘੋੜੀ ਤੇ ਬਛੇਰੀ ਬਾਈ ਬੱਲ ਪਿਆਰ ਦੇ ਕੋਲੇ ਪਿੰਡ ਨੱਥੂ ਵਾਲਾ ਗੜਬੀ, ਨੱਥੂ ਵਾਲਾ ਗਰਬੀ, ਬਾਘੇ ਪੁਰਾਣੇ ਤੋਂ ਤਕਰੀਬਨ 12-13 ਕਿਲੋਮੀਟਰ ਦੂਰ ਆ, ਮੋਗੇ ਡਿਸਟ੍ਰਿਕਟ ਦੇ ਵਿੱਚ ਪੈਂਦਾ। ਬਾਈ ਬੱਲ ਪਿਆਰ ਦਾ ਕੰਟੈਕਟ ਨੰਬਰ ਕਰ ਲਓ ਨੋਟ, 81968 91000। ਤੇ ਦੂਜਾ ਨੰਬਰ ਆਪਾਂ ਜਗਮੀਤ ਦਾ ਦੇਤਾ, ਕਈ ਵਾਰੀ ਫੋਨ ਦੇ ਕੋਈ ਪਾਸੇ ਆਸੇ ਪਿਆ ਹੁੰਦਾ, ਬੰਦੇ ਤੋਂ ਨਹੀਂ ਅਟੈਂਡ ਕੀਤਾ ਜਾਂਦਾ, ਉਹ ਵੀ ਨੋਟ ਕਰ ਲਓ, 76960 74470। ਤਾਂ ਇਹਨਾਂ ਦੋਨਾਂ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਕਾਲ ਕਰਕੇ ਤੁਸੀਂ ਐਸ ਬਛੇਰੀ ਬਾਰੇ, ਜਿਹੜੀ ਘੱਲਾਂ ਵਾਲੇ ਚੇਤਕ ਦੀ ਬੱਚੀ ਆ, ਦੋ ਦੰਦ, ਕੱਦ ਆ ਇਹਦਾ 62.5 ਇੰਚ, ਤੇ ਜਿਹੜੀ ਆ ਦੂਜੀ ਘੋੜੀ ਆ ਗੁੰਤਾਸ ਦੀ ਬੱਚੀ 64 ਇੰਚ ਹਾਈਟ ਦੀ, 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਸ਼ਹਿਜ਼ਾਦ ਕਾਕੀ ਤੋਂ। ਦੋਨਾਂ ਬਾਰੇ ਗੱਲਬਾਤ ਜਿਹਦਾ ਵੀ ਵਿਚਾਰ ਬਣਦਾ ਤੁਸੀਂ ਕਰ ਸਕਦੇ ਹੋ। ਦੋਨੇ ਬਾਹਲੀਆਂ ਜ਼ਿਆਦਾ ਚੰਗੀਆਂ ਨੇ, ਐਡੀ ਖੁੱਲੀ ਬਾਡੀ ਦੀਆਂ, ਇੰਨੇ ਕੱਦ ਕਾਠ ਵਾਲੀਆਂ, ਤੇ ਬਾਕੀ ਜਿਨ੍ਹਾਂ ਦੀ ਸਾਰੀ ਲਾਈਨ ਕਨਫਰਮ ਹੋਵੇ। ਘੋੜੀਆਂ ਅੱਜ ਕੱਲ੍ਹ ਨੁਕਰੀਆਂ ਘੱਟ ਹੀ ਥਿਆਉਂਦੀਆਂ ਨੇ, ਸੋ ਬਰੀਡਿੰਗ ਦੇ ਵਾਸਤੇ ਬਹੁਤ ਜ਼ਿਆਦਾ ਚੰਗੀਆਂ ਨੇ। ਜਿਨ੍ਹਾਂ ਨੂੰ ਸ਼ੌਂਕ ਆ ਚੰਗੀਆਂ ਘੋੜੀਆਂ ਰੱਖਣ ਦਾ, ਤਾਂ ਬਾਈਆਂ ਨਾਲ ਸੰਪਰਕ ਕਰਕੇ ਗੱਲਬਾਤ ਕਰ ਲਿਓ।